ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube ਤੇ Instagram channel Sekhon Dairy Farm ਦੇ ਵਿੱਚ। ਦੋਸਤੋ, ਅੱਜ ਅਸੀਂ ਜਗਰਾਉਂ ਮੰਡੀ ਤੇ ਤੇ ਬਾਈ ਜੀ ਦਿਖਾ ਰਿਹਾ ਮੈਂ ਤੁਹਾਨੂੰ ਕਾਟੂ ਮਾਲ ਦੇ ਵਿੱਚ ਸਾਡੇ ਬਹੁਤ ਸਾਰੇ ਕਿਸਾਨ ਭਰਾ ਬਹੁਤ ਸੋਹਣੇ ਸੋਹਣੇ ਨਗੀਨੇ ਜਿਹੜੇ ਕਾਟੂ ਮਾਲ ਦੇ ਵਿੱਚ ਦੇਈ ਜਾਂਦੇ ਆ। ਬਾਈ ਜੀ, ਜਦੋਂ ਮੰਡੀ ਤੇ ਆਉਂਦੇ ਨੇ ਨਾ, ਕੋਈ ਦੋ ਚਾਰ ਘੰਟੇ ਸਬਰ ਕਰ ਲਿਆ ਕਰੋ। ਤੁਹਾਨੂੰ ਮੈਂ ਦਿਖਾਉਣਾ, ਦੇਖੋ ਕਿੰਨੇ ਟੌਪ ਟੌਪ ਦੀਆਂ ਮੱਝਾਂ ਜਿਹੜੀਆਂ ਵਿੱਚ ਗੱਭਣ ਵੀ ਨੇ, ਤੇ ਇੱਕ ਨੀਲੀ ਰਾਵੀ ਕੱਟੀ ਦਿਖਾਉਣਾ ਜੀ। ਤੇ ਮੈਂ ਕੁਝ ਪੈਸੇ ਵੀ ਲਾਏ ਸੀ ਬੰਦਿਆਂ ਨੂੰ, ਕਹੀ ਦਸ ਕੁ ਮਿੰਟ ਰੁਕ ਜਾਓ ਵੀ ਮੈਂ ਆ ਕੇ ਲੈ ਲੈਣਾ ਗਾ। ਆਹ ਨੀਲੀ ਰਾਵੀ ਕੱਟੀ ਕਾਟੂ ਮਾਲ 'ਚ ਬੰਦੇ ਦੇ ਗਏ। ਬਾਈ ਜੀ, ਦਸ ਵੀਹ ਮਿੰਟ ਕੋਈ ਘੰਟਾ ਦੋ ਘੰਟੇ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ। ਬਹੁਤ ਸੋਹਣੀ ਕੱਟੀ ਸੀ ਬਾਈ ਜੀ, ਇਹ ਵੱਢਣ ਤੋਂ ਬਚ ਜਾਂਦੀ। ਤੇ ਹੁਣ ਜੇ ਇਹਨਾਂ ਨੂੰ ਪੁੱਛਦੇ ਆ ਬਾਈ ਜੀ, ਪੰਜਾਹ ਹਜ਼ਾਰ ਰੁਪਈਆ ਇਹ ਮੰਗਦੇ ਆ ਇਹਦਾ। ਤੇ ਮੇਰੀ ਵੀਰਾਂ ਨੂੰ ਬੇਨਤੀ ਹੈ, ਜਦੋਂ ਬਾਈ ਜੀ ਮੰਡੀ ਤੇ ਜਾਨਵਰ ਵੇਚਣ ਆਉਂਦੇ ਨਾ, ਕੋਈ ਦਸ ਵੀਹ ਮਿੰਟ ਥੋੜ੍ਹਾ ਚਿਰ ਸਬਰ ਕਰ ਲਿਆ ਕਰੋ। ਬਹੁਤ ਸੋਹਣੀਆਂ ਸੋਹਣੀਆਂ ਝੋਟੀਆਂ ਜਿਹੜੀਆਂ ਆਪਾਂ ਨਾ ਵੱਢਣ ਵਾਲਿਆਂ ਨੂੰ ਦੇਈ ਜਾਂਦੇ ਆ ਬਾਈ ਜੀ। ਜਿਵੇਂ ਕਹਿੰਦੇ ਆ ਵੀ ਪੰਜਾਬ ਦੀ ਜਿਹੜੀ ਕਰੀਮ ਆ ਨੀਲੀ ਰਾਵੀ ਖਤਮ ਕਰ ਰਹੇ ਆ ਆਪਾਂ। ਬਾਈ ਜੀ, ਆਪਣੇ ਕਿਸੇ ਜ਼ਿਮੀਂਦਾਰ ਭਰਾ ਨੂੰ ਦੇ ਦਿਆ ਕਰੋ, ਚਾਹੇ ਹਜ਼ਾਰ ਦੋ ਹਜ਼ਾਰ ਰੁਪਈਆ ਘੱਟ ਲੈ ਲਿਆ ਕਰੋ, ਕੋਈ ਫਰਕ ਨਹੀਂ ਪੈਂਦਾ। ਤੇ ਤੁਸੀਂ ਦੇਖ ਸਕਦੇ ਹੋ ਹੁਣ ਇਹਦੇ 'ਚ ਝੋਟੀਆਂ ਬਹੁਤ ਸੋਹਣੀਆਂ ਸੋਹਣੀਆਂ ਜਿਹੜੀਆਂ ਵੱਢਣ ਵਾਲਿਆਂ ਨੂੰ ਦੇਤੀਆਂ। ਜੇ ਆਹ ਕੱਟੀ ਦੀ ਗੱਲ ਕਰਾਂ ਤਾਂ ਬਹੁਤ ਸੋਹਣੀ ਕੱਟੀ ਸੀਗੀ। ਇਹ ਸਾਡੇ ਭਰਾ ਬਸ ਖੜ੍ਹਨ ਦੇ ਤੌਰ 'ਤੇ ਹੀ ਵੀ ਛੇਤੀ ਵੇਚ ਕੇ ਘਰਾਂ ਨੂੰ ਜਾਈਏ, ਉਸ ਕਾਰਨ ਇਹ ਤੇਜ਼ੀ ਦੇ ਵਿੱਚ ਹੀ ਵੇਚ ਗਏ। ਬਾਈ ਜੀ, ਜੇ ਖੜ੍ਹ ਜਾਓ ਇੱਥੇ ਘੰਟਾ ਦੋ ਘੰਟੇ ਕੋਈ ਫਰਕ ਨਹੀਂ ਪੈਂਦਾ, ਜਾਨਵਰ ਦੀ ਜਾਨ ਬਚ ਜਾਂਦੀ ਆ, ਹੋਰ ਨਹੀਂ ਕੁਛ ਹੈਗਾ। ਕਿਉਂਕਿ ਇਹ ਕਿਸੇ ਭਰਾ ਨੇ ਲੈ ਲਈ ਨਹੀਂ ਸੀ, ਹੋਰ ਘੰਟਾ ਵੀਹ ਮਿੰਟਾਂ 'ਚ ਕੋਈ ਫਰਕ ਨਹੀਂ ਸੀ ਪੈਣਾ। ਬਹੁਤ ਸੋਹਣੀ ਜਿਹੜੀ ਕੱਟੀ ਤੁਸੀਂ ਦੇਖ ਸਕਦੇ ਹੋ ਵੱਢਣ ਵਾਲਿਆਂ ਨੂੰ ਬਹੁਤ ਚੰਗੀਆਂ ਚੰਗੀਆਂ ਬਾਈ ਜੀ ਮੱਝਾਂ ਜਿਹੜੀਆਂ ਵੱਢਣ ਦੇ ਵਿੱਚ ਦਿੱਤੀਆਂ ਜਾਂਦੀਆਂ। ਆਹ ਦੇਖੋ ਤੁਸੀਂ, ਬਹੁਤ ਸੋਹਣੀ ਨੀਲੀ ਰਾਵੀ ਦੀ ਕੱਟੀ ਸੀ। ਜਿੰਨੇ ਪੈਸੇ ਮੰਗਦੇ ਸੀ ਮੈਂ ਕਿਹਾ ਸੀ ਵੀ ਉਨੇ ਪੈਸੇ ਆਪਾਂ ਦੇ ਕੇ ਬਾਈ ਜੀ ਲੈ ਜਾਂਗੇ। ਪਰ ਹੁਣ ਇਹ ਬਾਈ ਜੀ ਜਿਹੜੇ ਹੈਗੇ ਆ ਸਾਡੇ ਮੁਸਲਮਾਨ ਵੀਰ ਕਾਟੂ ਮਾਲ ਲੈਂਦੇ ਆ, ਉਹ ਹੁਣ ਪੰਜਾਹ ਹਜ਼ਾਰ ਮੰਗੀ ਜਾਂਦੇ ਆ, ਕੀ ਕਰਾਂਗੇ। ਅਤੇ ਇਸ ਲਈ ਮੇਰੀ ਬੇਨਤੀ ਆ ਵੀ ਜਦੋਂ ਵੀ ਮੰਡੀ 'ਤੇ ਆਵੋ ਨਾ, ਥੋੜ੍ਹਾ ਚਿਰ ਰੁਕ ਜਾਇਆ ਕਰੋ ਬਾਈ, ਤੇਜ਼ੀ ਨਾ ਕਰਿਆ ਕਰੋ। ਦੇਖ ਸਕਦੇ ਹੋ ਇਹ ਸਾਰੀਆਂ ਕਾਟੂ ਮਾਲ ਦੇ ਵਿੱਚ ਬਹੁਤ ਚੰਗੀਆਂ ਚੰਗੀਆਂ ਮੱਝਾਂ ਅਤੇ ਬਹੁਤ ਸੋਹਣੀਆਂ ਸੋਹਣੀਆਂ ਨੀਲੀ ਰਾਵੀ ਦੀਆਂ ਕੱਟੀਆਂ ਦੇਖ ਸਕਦੇ ਹੋ ਤੁਸੀਂ ਦਿੱਤੀਆਂ। ਇਹ ਜਗਰਾਉਂ ਮੰਡੀ ਦੀ ਵੀਡੀਓ ਆ, ਅੱਜ ਤੇਈ ਤਰੀਕ ਆ, ਤੇਈ ਮਾਰਚ ਦੀ ਆ ਦੋਸਤੋ। ਅਤੇ ਮੰਡੀ ਚੰਗੀ ਭਰੀ ਵੀ ਆ, ਦੇਖ ਸਕਦੇ ਹੋ ਤੁਸੀਂ। ਅਤੇ ਬਹੁਤ ਸੋਹਣੇ ਸੋਹਣੇ ਜਾਨਵਰ ਆਏ ਆ, ਬੱਸੀਆਂ, ਗਾਵਾਂ ਅਤੇ ਮੱਝਾਂ
ਹੋਰ ਜੋੜੇ ਮੰਗੋ ਪੱਕੇ ਜੀ।
ਦੇਖ ਸਕਦੇ ਹੋ। ਬਹਿ ਗਈਆਂ ਵੀਰੇ ਕੱਟੀਆਂ? ਬਾਈ ਬਹਿ ਗਈਆਂ ਕੱਟੀਆਂ?
ਆਹ ਲਵੇ ਆਈ ਵਿਕੀਆਂ ਪਈਆਂ ਸੌਦਾ ਲਵੇ।
ਠੀਕ ਆ ਵੀਰ ਜੀ। ਅਤੇ ਆਹ ਵੀਰਾਂ ਦਾ ਸੌਦਾ ਚੱਲ ਰਿਹਾ ਭਰਾਵੋ, ਚਾਹੇ ਹਜ਼ਾਰ ਦੋ ਹਜ਼ਾਰ ਘੱਟ ਦੇ ਦਿਆ ਕਰੋ, ਕੋਈ ਚੱਕਰ ਨਹੀਂ, ਪਰ ਵੱਢਣ ਵਾਲਿਆਂ ਤੋਂ ਬਚਾਇਆ ਕਰੋ। ਸਾਡੇ ਬਹੁਤੇ ਵੀਰ ਵੱਢਣ ਵਾਲਿਆਂ ਨੂੰ ਦੇ ਦਿੰਦੇ ਆ ਅਤੇ ਜਾਨਵਰ ਵੱਢਿਆ ਜਾਂਦਾ ਗਾ। ਦੇਖ ਸਕਦੇ ਹੋ ਤੁਸੀਂ ਬਹੁਤ ਸੋਹਣੀਆਂ ਸੋਹਣੀਆਂ ਕੱਟੀਆਂ ਜਿਹੜੀਆਂ ਖੜੀਆਂ ਨੇ। ਵਿੱਚ ਬੰਦੇ ਤੇਜ਼ੀ ਕਰ ਜਾਂਦੇ ਬਾਈ ਜੀ, ਤੇਜ਼ੀ ਨਾ ਕਰਿਆ ਕਰੋ, ਕੁਛ ਨਹੀਂ ਹੁੰਦਾ। ਜਿੱਥੇ ਤੁਹਾਡੇ ਪੰਜ ਚਾਰ ਘੰਟੇ ਲੰਘ ਗਏ, ਦੋ ਘੰਟੇ ਹੋਰ ਲਾ ਲਓ। ਅਤੇ ਬਹੁਤ ਸੋਹਣੀ ਮੰਡੀ ਭਰੀ ਵੀ ਆ ਅਤੇ ਬਹੁਤ ਸੋਹਣੇ ਸੋਹਣੇ ਜਿਹੜੇ ਨਗੀਨੇ ਆਏ ਵੇ ਆ ਇੱਥੇ, ਚੰਗੇ ਜਾਨਵਰ ਆਏ ਵੇ ਆ। ਦੇਖੋ ਬਹੁਤ ਸੋਹਣੀਆਂ ਸੋਹਣੀਆਂ ਕੁੰਡੀਆਂ ਕੱਟੀਆਂ ਆਈਆਂ ਵੀ ਆ।
ਦੇਖ ਸਕਦੇ ਹੋ।
ਮਾੜਾ ਡੰਗਰ ਨਹੀਂ ਕਿਸੇ ਨੂੰ ਦੇ ਕੇ ਰਾਜੀ, ਆਪਣੀ ਰੂਹ ਨਹੀਂ ਮੰਨਦੀ ਵੀ ਕਿਸੇ ਨੂੰ ਮਾੜਾ ਡੰਗਰ।
ਹਾਂਜੀ ਬਾਈ ਕਾਲੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਕਿਹੜਾ ਜਾਨਵਰ ਆਪਣਾ ਬਾਈ?
ਆਹ ਦੋ ਝੋਟੀਆਂ ਨੇ।
ਲਓ ਬਾਈ, ਆ ਦੋ ਝੋਟੀਆਂ ਨੇ ਬਾਈ ਕੋਲ, ਦੇਖ ਸਕਦੇ ਹੋ। ਇੱਕ ਆਹ ਨਗੀਨਾ ਗਾ
ਆਇਆ ਠੰਡਾ ਪੀ ਲੈ ਪਹਿਲਾਂ।
ਤੇ ਇੱਕ ਇੱਧਰ ਖੜੀ ਆ। ਤੇ ਬਾਈ ਆਹ ਕੀ ਮੁੱਲ ਦੀ ਆ ਜਿਹੜੀ?
ਇਹਦਾ ਦੋ ਦਸ ਮੰਗਦੇ ਆ।
ਦੋ ਦਸ। ਇੱਧਰਲੀ ਬਾਈ ਆਹ ਕੀ ਰੇਟ ਦੀ ਆ?
ਇਹ ਵੀ ਦੋ ਦਸ ਮੰਗਦੇ ਆ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦੇ ਬਾਈ ਆਪਦਾ।
ਅਠਾਨਵੇਂ ਸੱਤ ਸੌ ਉਣਹੱਤਰ ਸੱਤਰ ਛੇ ਸੌ ਅੱਠ।
ਹਾਂਜੀ। ਪਿੰਡ ਬਾਈ ਜੀ?
ਪਿੰਡ ਸੇਖਾ।
ਲਓ ਵੀ ਦੋਸਤੋ, ਪਿੰਡ ਸੇਖਾ ਬਾਈ ਦਾ। ਜਿੰਨੇ ਵੀ ਆਪਣੇ ਚੈਨਲ ਤੇ ਜੁੜੇ ਵੇ ਆ, ਬਰਨਾਲੇ ਏਰੀਏ ਦੇ ਭਰਾ ਸੰਪਰਕ ਕਰ ਸਕਦੇ ਆ ਜੇ ਕੋਈ ਜਾਨਵਰ ਖਰੀਦਣਾ। ਤੇ ਮੰਡੀ ਬਹੁਤ ਸੋਹਣੀ ਭਰੀ ਵੀ ਆ, ਦੇਖ ਸਕਦੇ ਹੋ ਤੁਸੀਂ, ਚੰਗੇ ਜਾਨਵਰ ਆਏ ਵੇ ਆ। ਤੇ ਧੰਨਵਾਦ ਸਾਰੇ ਆਪਣੇ ਦੋਸਤਾਂ ਦਾ ਜਿਹਨੇ ਵੀ ਚੈਨਲ ਤੇ ਜੁੜੇ ਵੇ ਆ। ਤੁਹਾਨੂੰ ਪਿੱਛੋਂ ਵੀ ਦਿਖਾ ਦਿੰਦੇ ਆ ਮੱਝਾਂ, ਬਹੁਤ ਸੋਹਣੀਆਂ ਨੇ, ਚੰਗੇ ਪਸ਼ੂ ਹੁੰਦੇ ਆ ਬਾਈ ਕੋਲ, ਦੇਖ ਸਕਦੇ ਹੋ। ਲਓ ਜੀ, ਧੰਨਵਾਦ ਦੋਸਤੋ ਆਪਣੇ YouTube channel Sekhon Dairy Farm ਤੇ ਜੁੜਨ ਲਈ ਧੰਨਵਾਦ।